ਤੁਸੀਂ ਕਹਿ ਦਿੰਦੇ ਆ, ਕੌੜੀਆਂ ਗੱਲਾਂ ਮੈਂ ਤੁਹਾਡੇ ਨਾਲ ਵੀ ਸਾਂਝੀਆਂ ਕਰਨੀਆਂ, Jathedar Akali Phoola SIngh ਨਹੀਂ ਬਣਦਾ। Akali Phoola SIngh ਕਿਵੇਂ ਬਣੇਗਾ? Jathedar ਨੂੰ ਘਰ ਤੋਰਤਾ ਤੇ ਉਹਦੇ ਮਗਰ ਇੱਕ ਵੀ ਨਹੀਂ ਗਿਆ। Akali Phoola SIngh ਦੇ ਨਾਲ 5000 ਘੱਟੋ ਘੱਟ ਸ੍ਰੀ ਅਕਾਲ ਤਖਤ ਸਾਹਿਬ ਦੇ ਇਰਦ ਗਿਰਦ ਸ਼ਸਤਰਧਾਰੀ ਸੂਰਬੀਰ ਯੋਧੇ ਨਿਹੰਗ ਸਿੰਘਾਂ ਦੀ ਫੌਜ ਤੇ 20,000 ਫੌਜ ਉਹਨਾਂ ਨਾਲ ਹਮੇਸ਼ਾ ਤਿਆਰ ਪੁਰ ਤਿਆਰ ਰਹਿੰਦੀ ਸੀ। ਤੇ ਤਾਂ ਅਕਾਲੀ ਜੀ ਦਾ ਦੁਨੀਆ ਦੇ ਵਿੱਚ ਪ੍ਰਭਾਵ ਸੀ। ਤਾਂ ਹੀ ਮਹਾਰਾਜਾ ਰਣਜੀਤ ਸਿੰਘ ਨੂੰ ਉਸ ਦੀ ਗਲਤੀ ਤੋਂ ਉਹਨਾਂ ਨੇ ਤਖਤ ਸਾਹਿਬ ਦੇ ਸਾਹਮਣੇ ਤਲਬ ਕਰਕੇ ਇੱਕ ਸਿੱਖਾਂ ਦੇ ਰਾਜੇ ਨੂੰ ਵੀ ਸਜ਼ਾ ਲਾਤੀ ਸੀ। ਜੇ Akali Phoola SIngh ਦੀ ਗੱਲ ਕਰਨੀ ਹੈ ਤਾਂ ਜਥੇਦਾਰਾਂ ਦੇ ਮਗਰ ਖੜੋਣਾ ਪਵੇਗਾ ਤੁਹਾਨੂੰ ਸਾਰਿਆਂ ਨੂੰ। ਤਰੀਕਾ ਇਹੋ ਹੀ ਹੈ ਕਿ ਇੱਕ ਇੱਕ ਮੈਂਬਰ ਤੁਹਾਡਾ ਚੁਣਿਆ ਹੋਇਆ ਸਿੱਖੋ, ਸਾਰੇ ਮੈਂਬਰਾਂ ਨੂੰ ਮਿਲੋ, ਨਿਮਰਤਾ ਨਾਲ ਬੇਨਤੀ ਕਰੋ, ਸਿੰਘ ਸਾਹਿਬ ਜੀ ਇੱਕ ਫੈਸਲਾ ਗਲਤ ਹੋਇਆ, ਇਸ ਫੈਸਲੇ ਨੇ ਗੁਰੂ ਸਾਹਿਬ ਦਾ ਅਦਬ ਨਹੀਂ ਔਰ ਤਖਤਾਂ ਦੇ ਸਨਮਾਨ ਨੂੰ ਵੀ ਸੱਟ ਲਾਈ ਹੈ। ਤੁਸੀਂ ਤਖਤਾਂ ਦੇ ਅਪਮਾਨ ਦਾ ਹਿੱਸਾ ਬਣਨਾ, ਗੁਰੂ ਸਾਹਿਬ ਦੀ ਮਰਿਆਦਾ ਦਾ ਅਪਮਾਨ ਕਰਨ ਦਾ ਹਿੱਸਾ ਬਣਨਾ ਤੁਸੀਂ? ਉਹ ਕਹਿਣਗੇ ਬਣਨਾ। ਜੇ ਕਹਿਣਗੇ ਬਣਨਾ ਤੇ ਫਿਰ ਚੰਗਾ, ਤੁਹਾਨੂੰ ਹੁਣ ਮੈਂਬਰ ਵੀ ਅਸੀਂ ਰਹਿਣ ਨਹੀਂ ਦੇਣਾ। ਉਹਦਾ ਇੱਕ ਤਰੀਕਾ, ਫਿਰ ਸਰਦਾਰ ਤੇਜਾ ਸਿੰਘ ਸਮੁੰਦਰੀ ਹਾਲ ਚੱਲੋ, 28 ਤਾਰੀਖ ਨੂੰ ਪੰਜਾਬ ਦੇ ਪਿੰਡ ਪਿੰਡ ਵਿੱਚੋਂ ਇੱਕ ਇੱਕ ਬੱਸ ਲੈ ਕੇ ਸਰਦਾਰ ਤੇਜਾ ਸਿੰਘ ਸਮੁੰਦਰੀ ਹਾਲ ਤੇ ਜਾ ਕੇ ਬੈਠੀਏ। ਸੰਤ ਸਮਾਜ ਵੀ ਬੈਠੂਗਾ, ਨਿਹੰਗ ਸਿੰਘ ਜਥੇਬੰਦੀਆਂ ਵੀ ਬੈਠਣਗੀਆਂ, ਮੈਂ ਵੀ ਉੱਥੇ ਹਾਜ਼ਰੀ ਭਰੂੰਗਾ ਤੇ ਤੁਸੀਂ ਸਾਰਾ ਪੰਜਾਬ ਉੱਥੇ ਆਓ, ਉੱਥੇ ਇਹਨਾਂ ਦੀ ਜਵਾਬਦੇਹੀ ਕਰਾਂਗੇ ਕਿ ਆਪਣਾ ਜਿਹੜਾ ਮਤਾ ਗਲਤ ਤੁਸੀਂ ਲਾਗੂ ਕੀਤਾ ਪਹਿਲਾਂ ਉਹਨੂੰ ਰੱਦ ਕਰੋ, ਫੇਰ ਇਜਲਾਸ ਕਰਨ ਦੇਵਾਂਗੇ। ਸਿੱਖੋ, ਇੱਕ ਇੱਕ ਬੱਚਾ ਤੁਹਾਡਾ ਅੱਜ ਤੁਹਾਨੂੰ ਦੀਵਾ ਲੈ ਕੇ Jathedar ਹੀ ਨਹੀਂ ਲੱਭਣੇ ਜਿਹੋ ਜਿਹੇ ਹਾਲਾਤ ਬਣ ਰਹੇ ਹੈ। ਗ੍ਰੰਥੀ ਮਹਾਰਾਜ ਦੀ ਸੇਵਾ ਕਰਨ ਵਾਲੇ ਨਹੀਂ ਲੱਭਣੇ ਜਿਹੋ ਜਿਹੇ ਹਾਲਾਤ ਬਣਦੇ ਜਾ ਰਹੇ ਹੈ, ਕਿਉਂਕਿ ਤੁਸੀਂ ਨਿਰਾਦਰੀ ਨਿਰਾਦਰੀ, ਅਪਮਾਨ ਹੀ ਅਪਮਾਨ ਹੀ ਆਪਣੀਆਂ ਧਾਰਮਿਕ ਹਸਤੀਆਂ ਦਾ ਕਰਨ ਤੁਰੇ ਹੋ। ਕਿਹੜਾ ਇਸ ਰਸਤੇ ਤੇ ਆਏਗਾ ਇਹੋ ਜਿਹੇ ਦੁਖਾਂਤ ਵਿੱਚ? ਖਾਲਸਾ ਜੀ, ਅੱਜ ਪੰਜਾਬ ਦਾ ਕੀ ਹਾਲ ਹੈ? ਮੈਂ ਪੰਜਾਬ ਦੇ ਵਿਸ਼ੇ ਤੇ ਗੱਲ ਕਰਨੀ ਚਾਹੁੰਦਾ। ਪੰਜਾਬ ਵਿੱਚ ਅੱਜ ਸਿਰੇ ਦੀ ਬੇਰੁਜ਼ਗਾਰੀ ਹੈ, ਨਸ਼ਿਆਂ ਨਾਲ ਪੰਜਾਬ ਝੰਜੋੜਿਆ ਪਿਆ ਔਰ ਆਏ ਦਿਨ ਇੱਥੇ ਬੜੀਆਂ ਖਤਰਨਾਕ ਘਟਨਾਵਾਂ ਹੋ ਰਹੀਆਂ ਪੰਜਾਬ ਦੇ ਵਿੱਚ। ਔਰ ਪੰਜਾਬ ਦੀ ਮਾਲੀ ਹਾਲਤ, ਹਰ ਬੰਦਾ ਇੱਥੋਂ ਦਾ ਕਰਜ਼ਈ ਹੈ, ਕਿੰਨੀ ਇੱਥੋਂ ਦੀ ਤਰਾਸਦੀ ਹੈ। ਸਾਨੂੰ ਆਪਣਾ ਇਹ ਸੂਬਾ, ਜਿਹੜਾ ਸੂਬਾ ਹਿੰਦੁਸਤਾਨ ਨਹੀਂ ਬਲਕਿ ਹੋਰ ਦੁਨੀਆ ਦੇ ਸੂਬਿਆਂ ਨੂੰ ਵੀ ਰਿਜ਼ਕ ਦੇਣ ਦੇ ਵਿੱਚ ਮਦਦ ਕਰਦਾ ਸੀ, ਅੱਜ ਕਰਜ਼ੇ ਦੇ ਅਧੀਨ ਇਹ ਸੂਬਾ ਆਪ ਹੀ ਕੰਗਾਲ ਹੋ ਗਿਆ। ਇਹ ਸਾਡੇ ਰਾਜਸੀ ਲੀਡਰਾਂ ਦੇ ਮਾੜੇ ਵਤੀਰੇ ਕਰਕੇ ਹੀ ਹੋਇਆ ਨਾ।